ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਪੂ ਦੇ ਡਿਟੇਲ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਜੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਪੈਂਦਾ ਜੀ, ਇੱਧਰ ਭਾਈ ਰੂਪਾ ਵੀ ਨੇੜੇ ਰਹਿ ਜਾਂਦਾ।
ਨੇੜੇ ਪਿੰਡ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹਰਜੀਤ ਵਾਲਾ ਦੇ।
ਠੀਕ ਆ ਬਾਈ, ਮੋਬਾਈਲ ਨੰਬਰ ਬਾਪੂ ਦੇ ਯਾਦ ਨਹੀਂ ਬਾਈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਕਿਹੜਾ ਸੂਆ ਸੂੰਦੀ ਆ,
ਡਾਕਟਰ ਦੂਜਾ ਸੂਆ ਸੂੰਦੀ ਆ, ਦਿਨ ਲੈ ਜੂ ਪੰਜ ਛੇ ਦਿਨ।
ਕਿੰਨੇ ਦਿਨ ਲੈਂਦੀ ਆ? ਪੰਜ ਤੋਂ ਛੇ ਦਿਨ।
ਹਾਂ, ਤੇ ਛੇ ਛੇਵਾਂ ਛੇ ਦੰਦਾਂ ਚ।
ਕੀ ਰਿਕਾਰਡ ਆ ਦੁੱਧ ਦਾ? ਠੀਕ ਆ, ਛੇ ਦੰਦ ਬੈੜ ਆ ਬਾਈ, ਦੂਜਾ ਸੂਆ ਕਰਮ ਵਾਲੀ ਸੂੰਦੀ ਆ।
ਹੈਂ ਹਾਂ,
ਕਿੰਨਾ ਦੁੱਧ ਦਿੱਤਾ ਪਿਛਲੇ?
ਪਹਿਲੇ ਸੂਏ ਦਾ ਪੱਚੀ ਛੱਬੀ ਲੀਟਰ ਪਾਇਆ ਵਾ।
ਪੱਚੀ ਤੋਂ ਛੱਬੀ ਲੀਟਰ।
ਹਾਂ, ਪੂਰੀ ਠੰਡੀ ਆ ਸੀ ਦੇਖੋ।
ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ ਬਾਈ। ਖੋਲਾ ਬਾਪੂ, ਤੋੜ ਕੇ ਦਿਖਾ ਦੇ। ਚੰਗੀ ਆ ਬੈੜ, ਸੁਨੱਖੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਹੋਰ
ਇਹ ਧਲਿਆਰੇ ਦਾ ਥੋੜਾ ਜਿਹਾ ਕਰਦੀਆਂ ਰਹਿੰਦੀਆਂ ਇਹ, ਤੇ ਫਾਰਮ ਚਵਾਈ ਕਰਕੇ ਧਲਿਆਰੇ ਦੀ ਅਲਕਤ ਬਣਦੀਆਂ, ਤੁਰਨ ਜਾਣਦੀਆਂ ਨੇ, ਖੁੱਲੀਆਂ ਗਿੱਝੀਆਂ ਵਾਂਗਾ।
ਅੱਛਾ, ਹੂੰ ਖੁੱਲੀਆਂ ਗਿੱਝੀਆਂ ਵੀ ਹੈ। ਠੀਕ ਆ, ਫਰੰਟ ਫਰੰਟ ਬਾਈ ਫੁੱਲ ਚੰਗਾ, ਆਰਡਰ ਆਰਡਰ ਕਮਾਲ ਦਾ।
ਹਾਂ, ਉੱਥੋਂ ਖੁੱਲੀਆਂ ਗਿੱਝੀਆਂ ਕਰਕੇ ਡਾਕਟਰ ਇਹਦਾ ਫਰਕ ਪੈਂਦਾ। ਉਧਰੋਂ ਦੇਖੋ ਤੁਰਦੀ ਦੀਆਂ,
ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਦੁੱਧ ਦਾ ਰਿਕਾਰਡ ਵੀ ਬਾਪੂ ਨੇ ਚੰਗਾ ਦੱਸਿਆ।
ਚਾਹੇ ਜਮਾ ਇੱਥੇ ਖੜੀ ਦਾ ਡਾਕਟਰ ਐ ਫੜੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਬਾਈ ਕਿਆ ਬਾਤ ਆ, ਜਿਵੇਂ ਮਰਜ਼ੀ ਰੱਸਾ ਸੜਤਾ ਤਾਂ ਦੇ, ਜਿਵੇਂ ਮਰਜ਼ੀ ਹੱਥ ਪੱਲਾ ਲਾਈ ਚੱਲ, ਬਾਪੂ ਕਹਿੰਦਾ ਕਹਿੰਦੀ ਕੁਛ ਨਹੀਂ।
ਲੈ ਜਮਾ ਰੱਸਾ ਸੱਟ ਕੇ ਵੀ ਉੱਤੇ ਬੈਠਾ ਰਿਹਾ, ਪੁੱਠੇ ਪਾਸੇ ਦੀ ਕਿਸੇ ਪਾਸੇ ਬਹੁਤ ਚੰਗਾ ਜਿਹੜੇ ਥਾਂ ਤੋਂ ਲੱਗਿਆ ਵਾ।
ਹੂੰ ਸਹੀ ਗੱਲ ਆ ਬਾਈ, ਕੱਲਾ ਕੱਲਾ ਥਣ।
ਫਿਰ ਮੈਂ ਤੇ ਨਾਣਾ ਨੂਣਾ ਦੇਖੋ ਬਹੁਤ ਵਧੀਆ।
ਸਹੀ ਗੱਲ ਆ ਬਾਪੂ। ਹੂੰ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਕੀ ਮੁੱਲ ਆ ਇਹਦਾ?
ਜਿਹੜੇ ਨੇ ਧਾਰ ਚੋਣੀ ਸਿੱਖਣੀ ਆ ਉਹ ਵੀ ਸਿੱਖ ਸਕਦਾ, ਜਿਹੜੇ ਇਹ ਜੀ ਤੋਂ ਬਰੀਡ ਪੂਰੀ ਤਿਆਰ ਕਰ ਸਕਦਾ।
ਅੱਛਾ,
ਪੈਰ ਵੀ ਦੇਖੋ ਚਾਰੇ ਚਿੱਟੇ ਆ ਇਹਦੇ।
ਸਹੀ ਗੱਲ ਆ ਜੀ, ਸਹੀ ਗੱਲ ਆ। ਕੀ ਮੁੱਲ ਆ ਬਾਪੂ ਇਹਦਾ ਫਿਰ?
ਉਹਦਾ ਜੀ ਫੋਨ ਤੇ ਕਰਾਂਗੇ, ਮੁੱਲ ਹੋਊਗਾ ਜਾਇਜ਼ ਜੀ, ਆਪਣੇ ਅੱਗੇ ਵੀ ਨਹੀਂ ਮੁੱਲ ਵਾਲੇ ਹੁੰਦੇ ਕੋਈ, ਮੁੱਲ ਜਾਇਜ਼ ਹੀ ਹੋਊਗਾ,
ਠੀਕ ਆ, ਹੂੰ ਮੁੱਲ ਬਾਈ ਬਾਪੂ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਜਾਇਜ਼ ਹੀ ਹੋਊ ਮੁੱਲ ਜੀ।
ਠੀਕ ਹੈ ਜੀ। ਅੱਗੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਬਾਈ ਲੈ ਜੂਗੀ ਪੰਜ ਛੇ ਦਿਨ ਦਾ ਬਸ ਇਹ ਆ ਗਈ।
ਪੰਜ ਤੋਂ ਛੇ ਦਿਨ।
ਹਾਂ, ਇਹਦਾ ਵੀ ਪੱਚੀ ਛੱਬੀ ਲੀਟਰ ਦਿੱਤਾ ਵੀ ਇੱਕੇ ਫਾਰਮ ਦੀਆਂ ਬਣਾ ਜੀ ਇਹ ਦੋਨੇ।
ਕੀ ਰਿਕਾਰਡ ਆ ਦੁੱਧ ਦਾ? ਠੀਕ ਹੈ ਜੀ, ਇੱਕੇ ਫਾਰਮ ਦੀਆਂ ਬਾਈ ਕਹਿੰਦਾ ਵੈੜਾਂ ਨੇ। ਤੋਰ ਦੋ ਬਾਪੂ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ, ਚੰਗੀ ਆ ਵੜ, ਫੇਸ ਫੂਸ ਬਹੁਤ ਚੰਗਾ।
ਵਾ ਇਹੀ ਐ ਇਹਨੂੰ ਤਾਂ ਇੱਕ ਧਲਿਆਰੇ ਦੀ ਥੋੜੀ ਦਿੱਕਤ ਮੰਨਦੀਆਂ ਇਹ, ਤੁਰਨ ਖਿੱਚੀਆਂ ਵਾਂਗਾ ਦੂਜੀ ਖੁੱਲੀਆਂ।
ਹੂੰ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ। ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ।
ਦੇਖ ਡਾਕਟਰ ਨੇ ਬੈਲੈਂਸ ਦੇਖ, ਨਾੜਾਂ ਨੂੜਾਂ ਕਿੰਨੀਆਂ ਚੰਗੀਆਂ,
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਚਾਰੇ ਥਣ ਇੱਕੋ ਜਿਹੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾ ਦਿਖਾ ਦੇ।
ਢਿੱਲਾਂ ਢੁੱਲਾਂ ਦੇਖੋ ਕਿੰਨੀਆਂ। ਇਹਨੂੰ ਵੀ ਜਿਵੇਂ ਮਰਜ਼ੀ ਧਰਿਆਰਾ ਸਿੱਟ ਦੇ ਉੱਤੇ, ਜਿਵੇਂ ਮਰਜ਼ੀ ਪੁੱਠੇ ਪਾਸੇ ਦੀ ਲੱਗੀ ਰਹੋ, ਕਿਧਰੇ ਦੀ ਲੱਗੀ ਰਹੋ, ਕੋਈ ਚੱਕਰ ਨਹੀਂ ਇਹਨੂੰ।
ਹੂੰ, ਸਾਰੀਆਂ ਠੀਕ ਆ। ਹੂੰ, ਠੀਕ ਆ, ਕਹਿੰਦੀ ਕੁਛ ਨਹੀਂ।
ਬਾਕੀ ਲੇਵੇ ਵੀ ਕੰਪੈਕਟ ਦੀ ਸਾਈਜ਼ ਹੀ ਹੈਗੀ, ਕੋਈ ਇਹ ਨਹੀਂ ਹੈ
ਸਹੀ ਗੱਲ ਆ।
ਹਾਂ, ਟੁੱਟਣਾ
ਟੁੱਟਵੇਂ ਟੁੱਟਵੇਂ।
ਕੋਈ ਬਾਈ ਕਹਿੰਦਾ ਟੁੱਟਵੇਂ ਲੇਵੇ ਦੀਆਂ ਨਹੀਂ ਹਨਾ, ਫਿਕਸ ਆਰਡਰ ਨੇ ਹਨਾ।
ਲੇਵਾ ਨਹੀਂ ਵੀ। ਹਾਂ, ਬੱਚੇ ਡਰਾਈਵਰ
ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ।
ਇਹਨਾਂ ਜਿੰਨੇ ਮਰਜ਼ੀ ਸੂਏ ਚੋਲੋ, ਲੇਵਾ ਇਹਨਾਂ ਦਾ ਇਹੋ ਜਿਹਾ ਹੀ ਰਹਿਣਾ।
ਸਹੀ ਗੱਲ ਆ, ਲੇਵਾ ਨਹੀਂ ਟੁੱਟਦਾ ਬਾਈ।
ਲੇਵਾ ਇਹ ਜਾਂ ਰਹਿਣਾ, ਕੋਈ ਇਹਦੀ ਡਿਸਟੈਂਸ ਵਗੈਰਾ ਦਾ ਕੋਈ ਚੱਕਰ ਨਹੀਂ ਲੇਵੇ ਚ।
ਹੂੰ, ਲੈ ਮੋੜ ਲਿਆ ਬਾਈ। ਤੇ ਕੀ ਮੁੱਲ ਆ ਫਿਰ, ਫੋਨ ਤੇ ਹੋ ਜੂ?
ਫੋਨ ਤੇ ਮੁੱਲ ਇਹਦਾ ਹੋਊ ਜੀ ਪੂਰਾ ਜਾਇਜ਼ ਹੋ ਮੁੱਲ ਜੀ, ਕੋਈ ਵੱਧ ਨਹੀਂ ਹੋਣਾ ਆਪਣਾ ਮੁੱਲ।
ਜੈ ਜੀ ਹੋ।
ਪਹਿਲਾਂ ਨਹੀਂ ਵੱਧ, ਹੁਣ ਵੀ ਨਹੀਂ ਵੱਧ ਕਰਦੇ।
ਹੂੰ, ਠੀਕ ਆ, ਮੁੱਲ ਆ ਜਿਹੜਾ ਬਾਈ ਜਮਾ ਜਾਇਜ਼ ਹੋ।
ਹਾਂ, ਜੇ ਜੇ ਲੇਕਿਨ ਜੇ ਕੋਈ ਦੋਨੇ ਬੰਦਾ ਬੰਦਾ ਇਕੱਠਾ ਜੋੜਾ ਲੈਂਦਾ ਹੈਗਾ, ਉਹਨਾਂ ਦੀ ਕਿਰਾਏ ਦੀ ਪਹੁੰਚ ਫ੍ਰੀ ਹੋਊਗੀ,
ਹਾਂਜੀ। ਹੂੰ, ਚਲੋ ਜੀ, ਜੇ ਕੋਈ ਜੋੜਾ ਇਕੱਠੇ ਹੀ ਲੈ ਲੂਗਾ ਨਾ ਬਾਈ ਕਹਿੰਦਾ ਜਿਹੜੀ ਪਹੁੰਚ ਆ ਬਿਲਕੁਲ ਫ੍ਰੀ ਕਰ ਦਿਆਂਗੇ ਬਾਈ।
ਫ੍ਰੀ ਆਫ ਫ੍ਰੀ ਜੋ ਇਕੱਠਾ ਲੈਂਦਾ ਜੀ। ਹਾਂ,
ਤੇ ਕਿਸੇ ਵੀਰ ਨੂੰ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਦੁੱਧ ਆ ਪੱਚੀ ਪੱਚੀ ਛੱਬੀ ਛੱਬੀ ਲੀਟਰ ਦੇ ਰਿਕਾਰਡ ਦੇ ਕਾਇਮ ਹੈ ਕਿ ਤੀਹ ਲੀਟਰ ਦੇਣ ਦੀ ਝਾਕ ਆ ਦੇਊ ਵੀ ਲਾਜ਼ਮੀ ਡਾਕਟਰ ਕਹਿਣ ਨੂੰ ਪੈਂਤੀ ਵੀਹ ਚੱਲ ਗਏ, ਉਹ ਤਾਂ ਕੋਈ ਫਾਇਦਾ ਨਹੀਂ।
ਬਹੁਤ ਠੀਕ ਆ ਬਾਈ। ਹੂੰ, ਧੰਨਵਾਦ।